ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਤਰਨ ਤਾਰਨ ਦੇ ਕਸਬਾ ਫਤਿਹਾਬਾਦ ਤੋਂ ਆ ਰਹੀ ਹੈ। ਦੋ ਨੌਜਵਾਨ ਤੇ ਪੁਲਿਸ ਦੇ ਵਿੱਚ ਮੁੱਠਭੇੜ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਚਿੱਟੀ ਕਾਰ ਤੇ ਦੋ ਨੌਜਵਾਨ ਸਵਾਰ ਹੋ ਕੇ ਜਦ ਆ ਰਹੇ ਸੀ ਤਾਂ ਪੁਲਿਸ ਨੂੰ ਸ਼ੱਕ ਪੈਣ ਤੇ ਜਦ ਉਹਨਾਂ ਨੂੰ ਰੋਕਿਆ ਤਾਂ ਦੋ ਨੌਜਵਾਨਾਂ ਨੇ ਪੁਲਿਸ ਦੇ ਉੱਤੇ ਫਾਇਰ ਖੋਲ੍ਹ ਦਿੱਤੇ। ਜਵਾਬੀ ਕਾਰਵਾਈ ਵਜੋਂ ਜਦ ਪੁਲਿਸ ਨੇ ਵੀ ਫਾਇਰਿੰਗ ਕੀਤੀ ਤਾਂ ਇੱਕ ਨੌਜਵਾਨ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਏ। ਮੌਕੇ ਤੇ ਐਸਐਸਪੀ ਰਵਜੋਤ ਗਰੇਵਾਲ ਪਹੁੰਚਦੇ ਨੇ। ਸਾਰਾ ਮਾਮਲਾ ਕੀ ਏ, ਉਹਨਾਂ ਦੇ ਜ਼ਬਾਨੀ ਸੁਣਦੇ ਹਾਂ। ਆਏ ਦਿਨ ਹੀ ਤਰਨ ਤਾਰਨ ਦੇ ਵਿੱਚ ਵੱਡੀਆਂ ਵਾਰਦਾਤਾਂ ਹੁੰਦੀਆਂ ਨੇ, ਜਿੱਥੇ ਇਹ ਲੋਕ ਵਾਰਦਾਤਾਂ ਕਰਨ ਤੋਂ ਪਿੱਛੇ ਨਹੀਂ ਹਟ ਰਹੇ, ਉੱਥੇ ਹੀ ਜ਼ਿਲ੍ਹਾ ਤਰਨ ਤਾਰਨ ਦਾ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਹੈ ਇਹੋ ਜਿਹੇ ਲੋਕਾਂ ਦਾ ਸਿਰ ਕੁਚਲਣ ਵਾਸਤੇ। ਮੌਕੇ ਤੇ ਪਹੁੰਚੇ ਨੇ ਐਸਐਸਪੀ ਰਵਜੋਤ ਗਰੇਵਾਲ। ਆਓ ਸੁਣਦੇ ਹਾਂ, ਉਹਨਾਂ ਦੇ ਜ਼ਬਾਨੀ ਸੁਣਦੇ ਹਾਂ ਇਹ ਸਾਰਾ ਮਾਮਲਾ ਕੀ ਹੈ, ਇਹ ਕੌਣ ਨੌਜਵਾਨ ਸੀ, ਇਹਨਾਂ ਦਾ ਮਕਸਦ ਕੀ ਸੀ, ਇਹ ਕੀ ਵਾਰਦਾਤ ਕਰਨਾ ਚਾਹੁੰਦੇ ਸੀ, ਕੀ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਆਪਾਂ ਲੈਂਦੇ ਹਾਂ। ਗੱਲਬਾਤ ਕਰਦੇ ਹਾਂ ਐਸਐਸਪੀ ਰਵਜੋਤ ਗਰੇਵਾਲ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਐਨਕਾਊਂਟਰ ਹੋਇਆ ਗੋਇੰਦਵਾਲ ਸਾਹਿਬ ਵਿਖੇ, ਫਤਿਹਾਬਾਦ ਲਾਗੇ, ਕੀ ਮਾਮਲਾ ਹੈ ਮੈਮ ਸਾਰਾ?
ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀਗੀ ਤੇ ਅੱਜ ਇੱਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਡੰਡੀਆਂ ਵਾਲਾ ਪੁਲ ਦਾ ਇੱਥੇ ਨਾਕਾ ਸੀਗਾ, ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ।
ਜੀ।
ਇੱਕ ਬਿਨਾਂ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ, ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਉੱਥੋਂ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਜ਼ ਕੀਤਾ ਤਾਂ ਐਸਐਚਓ ਚੌਂਕੀ ਇੰਚਾਰਜ ਜਿਹੜੇ ਆਪ ਨਾਕਾਬੰਦੀ ਤੇ ਪ੍ਰੈਜ਼ੈਂਟ ਸੀ, ਤਾਂ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਹਾਂ, ਇੱਥੇ ਗੱਡੀ ਮੋੜ ਲਈ ਗਈ।
ਜੀ। ਜੀ।
ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ।
ਜੀ।
ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉਤਰ ਗਈ ਸੀਗੀ, ਉਹਨਾਂ ਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ ਤਾਬੜਤੋੜ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ, ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ ਡਰਾਈਵਰ ਸੀਗਾ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਬ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਲੱਤ ਤੇ ਗੋਲੀ ਲੱਗੀ ਹੈ।
ਜੀ।
ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ। ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ, ਉਹ ਮੌਕੇ ਤੋਂ ਫਰਾਰ ਹੋਇਆ।
ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ।
ਮੈਡਮ, ਇਹ ਜਿਹੜਾ ਇਹ ਹੈਗਾ ਸੀ ਇਹ ਬੰਬ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆ ਪਾਇਆ ਕੁਝ?
ਜੀ, ਇਸ ਬੰਦੇ ਦੀ ਬੜੀ ਵੱਡੀ ਕ੍ਰਿਮੀਨਲ ਹਿਸਟਰੀ ਹੈ। 6 ਇਹਦੇ ਤੇ ਪਰਚੇ ਦਰਜ ਨੇ, ਜਿਨ੍ਹਾਂ ਚੋਂ murder, attempt to murder, 307, 302 arms act ਦੇ ਪਰਚੇ ਦਰਜ ਨੇ ਤੇ ਸੱਤਾ ਨੌਸ਼ਹਿਰਾ ਗੈਂਗ ਦੇ ਨਾਲ ਇਹ ਉਹਦਾ ਮੈਂਬਰ ਹੈ ਤੇ ਕਲੋਜ਼ਲੀ ਇਨਵੋਲਵਡ ਹੈ।
ਵੈਪਨ ਰਿਕਵਰੀ ਹੋਈ ਹੈ ਇਹਦੇ ਕੋਲੋਂ?
ਇਹਦੇ ਕੋਲੋਂ ਇੱਕ ਵੈਪਨ ਆਪਣੇ ਕੋਲੋਂ ਰਿਕਵਰ ਹੋਇਆ। ਰਿਕਵਰੀ ਤੋਂ ਬਾਅਦ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ। ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਾਰਵਾਈ ਕੀਤੀ।
ਠੀਕ।